ਪੁਰਾਣੇ ਸਮਿਆਂ ਦੇ ਵਿੱਚ ਇੱਕ ਪਿੰਡ ਸੀ, ਜਿਹੜਾ ਕਿ ਪਹਾੜਾਂ ਦੇ ਵਿੱਚ ਵਸਿਆ ਹੋਇਆ ਸੀ। ਪਿੰਡ ਦੇ ਵਿੱਚ ਕਈ ਕੱਚੇ ਘਰ ਸਨ। ਉਹਨਾਂ ਦੇ ਵਿੱਚ ਬੱਚੇ ਖੇਡਦੇ, ਘਰਾਂ ਦੇ ਵਿੱਚੋਂ ਧੂੰਆਂ ਉੱਡ ਰਿਹਾ ਹੁੰਦਾ, ਅਸਮਾਨ ਵਿੱਚ ਪੰਛੀ ਉੱਡ ਰਹੇ ਹੁੰਦੇ। ਉਸ ਪਿੰਡ ਦਾ ਮਾਹੌਲ ਬਹੁਤ ਹੀ ਜ਼ਿਆਦਾ ਪਿਆਰਾ ਤੇ ਰੂਹਾਨੀਅਤ ਦੇ ਨਾਲ ਭਰਿਆ ਹੋਇਆ ਸੀ। ਉਸੇ ਪਿੰਡ ਦੇ ਬਿਲਕੁਲ ਨਾਲ ਲੱਗਦੇ ਹੀ ਪਿੰਡ ਵਿੱਚ ਵੜਦਿਆਂ ਹੀ ਇੱਕ ਬਹੁਤ ਵੱਡਾ ਪਿੱਪਲ ਦਾ ਦਰਖਤ ਸੀ, ਜਿਹਦੇ ਥੱਲੇ ਇੱਕ ਅੱਲਾ ਦੇ ਫਕੀਰ ਬੈਠਿਆ ਕਰਦੇ ਸੀ, ਜਿਨ੍ਹਾਂ ਦਾ ਜੀਵਨ ਬੜਾ ਹੀ ਸਰਲ ਸੀ। ਉਹ ਦਿਨ ਭਰ ਘੁੰਮ-ਘੁੰਮ ਕੇ ਲੋਕਾਂ ਨੂੰ ਨੇਕ ਗੱਲਾਂ ਦੱਸਦੇ ਤੇ ਸ਼ਾਮ ਦੇ ਵਕਤ ਉਸੇ ਰੁੱਖ ਦੇ ਥੱਲੇ ਆ ਜਾਂਦੇ, ਵਿਸ਼ਰਾਮ ਕਰਦੇ ਤੇ ਅੱਲਾ ਪਾਕ ਦੀ ਇਬਾਦਤ ਕਰਦੇ। ਇੱਕ ਦਿਨ ਉਹ ਫਕੀਰ ਉਸੇ ਵਿਸ਼ਾਲ ਪਿੱਪਲ ਦੇ ਰੁੱਖ ਦੇ ਥੱਲੇ ਬੈਠਾ ਸੀ ਕਿ ਅਚਾਨਕ ਉਹਨਾਂ ਦੇ ਕੋਲ ਇੱਕ ਕਾਂ ਉੱਡਦਾ ਹੋਇਆ ਆਇਆ ਤੇ ਆ ਕੇ ਉਹਨਾਂ ਦੇ ਕੋਲ ਬੈਠ ਗਿਆ। ਉਹ ਕਾਂ ਕਾਫੀ ਥੱਕਿਆ ਹੋਇਆ ਸੀ। ਫਕੀਰਾਂ ਨੇ ਉਹਨੂੰ ਦੇਖ ਕੇ ਪੁੱਛਿਆ, ਮਿੱਤਰ, ਤੂੰ ਇੰਨਾ ਥੱਕਿਆ ਤੇ ਇੰਨਾ ਪਰੇਸ਼ਾਨ ਕਿਉਂ ਲੱਗ ਰਿਹਾ ਵਾਂ? ਉਹ ਥੋੜ੍ਹੀ ਦੇਰ ਪਹਿਲਾਂ ਤਾਂ ਚੁੱਪ ਰਿਹਾ, ਫਿਰ ਦੁਖੀ ਹੋ ਕੇ ਬੋਲਿਆ, ਮੈਂ ਇਸ ਦੁਨੀਆ ਤੋਂ ਤੰਗ ਆ ਗਿਆ ਹਾਂ। ਕੋਈ ਮੈਨੂੰ ਪਿਆਰ ਹੀ ਨਹੀਂ ਕਰਦਾ। ਬਹੁਤ ਸਾਰੇ ਲੋਕ ਮੈਨੂੰ ਅਪਸ਼ਗਨ ਸਮਝਦੇ ਆ। ਮੈਂ ਜਿੱਥੇ ਵੀ ਜਾਂਦਾ ਵਾਂ, ਲੋਕ ਮੈਨੂੰ ਝਿੜਕੇ ਮਾਰਦੇ ਆ, ਵੱਟੇ ਮਾਰਦੇ ਆ। ਮੈਂ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਮੇਰੀ ਆਵਾਜ਼ ਵੀ ਕਿਸੇ ਨੂੰ ਸੁਣਨਾ ਪਸੰਦ ਨਹੀਂ। ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਐਸੇ ਕਰਕੇ ਮੈਂ ਇਸ ਜਨਮ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਵਾਂ। ਫਕੀਰਾਂ ਨੇ ਉਸ ਦੀ ਪੂਰੀ ਗੱਲ ਸੁਣੀ ਤੇ ਮੁਸਕਰਾਉਣ ਲੱਗ ਪਏ। ਫਕੀਰ ਉਸ ਨੂੰ ਕਹਿਣ ਲੱਗੇ, ਜੇਕਰ ਤੂੰ ਸੱਚਮੁੱਚ ਹੀ ਆਪਣੇ ਜੀਵਨ ਤੋਂ ਇੰਨਾ ਦੁਖੀ ਆਂ ਤਾਂ ਤੂੰ ਆਪਣੇ ਜੀਵਨ ਨੂੰ ਬਦਲ ਕਿਉਂ ਨਹੀਂ ਲੈਂਦਾ? ਇਹ ਸੁਣ ਕੇ ਕਾਂ ਬੜਾ ਹੈਰਾਨ ਹੋ ਗਿਆ। ਪੁੱਛਣ ਲੱਗਾ, ਮਹਾਤਮਾ ਜੀ, ਕੀ ਇਹ ਸੰਭਵ ਆ ਕਿ ਮੈਂ ਕੋਈ ਨਵਾਂ ਜੀਵਨ ਚੁਣ ਸਕਦਾ? ਫਕੀਰ ਕਹਿਣ ਲੱਗੇ, ਹਾਂ, ਕਿਉਂ ਨਹੀਂ, ਤੂੰ ਆਪਣੇ ਜੀਵਨ ਨੂੰ ਬਦਲ ਸਕਦਾ, ਤੂੰ ਆਪਣੀ ਕਾਇਆ ਨੂੰ ਬਦਲ ਸਕਦਾ, ਪਰ ਇੱਕ ਸ਼ਰਤ ਆ। ਜਾ ਤੂੰ ਐਦਾਂ ਕਰ, ਇੱਕ ਦਿਨ ਕਿਸੇ ਦੂਸਰੇ ਪੰਛੀ ਦੇ ਕੋਲ ਜਾ ਤੇ ਜਾ ਕੇ ਉਹਦਾ ਜੀਵਨ ਦੇਖ ਕੇ ਆ, ਫਿਰ ਫੈਸਲਾ ਕਰ ਕਿ ਤੂੰ ਉਹਦੇ ਵਰਗਾ ਬਣਨਾ ਚਾਹੁੰਦਾ। ਇਹ ਸੁਣ ਕੇ ਉਹ ਕਾਂ ਮੰਨ ਗਿਆ। ਉਸ ਕਾਂ ਨੇ ਫਕੀਰਾਂ ਤੋਂ ਅਸ਼ੀਰਵਾਦ ਲਿਆ ਤੇ ਉੱਡ ਗਿਆ। ਅਗਲੇ ਦਿਨ ਸਭ ਤੋਂ ਪਹਿਲਾਂ ਉਹ ਇੱਕ ਮੋਰ ਦੇ ਕੋਲ ਗਿਆ।
ਮੋਰ ਦੇ ਖੰਭ ਬਹੁਤ ਜ਼ਿਆਦਾ ਰੰਗ ਬਰੰਗੇ ਸੀ। ਸਾਰੇ ਪੰਛੀ ਦੇਖ ਕੇ ਉਹਦੀ ਪ੍ਰਸ਼ੰਸਾ ਕਰਦੇ, ਲੋਕ ਵੀ ਉਹਦੀ ਪ੍ਰਸ਼ੰਸਾ ਕਰਦੇ ਸੀ। ਉਹਨੇ ਸੋਚਿਆ ਕਿ ਉਹ ਮੈਂ ਮੋਰ ਹੀ ਨਾ ਬਣ ਜਾਵਾਂ। ਉਹ ਫਕੀਰ ਦੇ ਕੋਲ ਗਿਆ। ਫਕੀਰ ਨੇ ਉਹਨੂੰ ਅਸ਼ੀਰਵਾਦ ਦਿੱਤਾ ਤੇ ਉਹ ਇੱਕ ਬਹੁਤ ਹੀ ਖੂਬਸੂਰਤ ਮੋਰ ਬਣ ਗਿਆ। ਮੋਰ ਬਣ ਕੇ ਉਹ ਬਹੁਤ ਜ਼ਿਆਦਾ ਖੁਸ਼ ਹੋਇਆ। ਉਹਦੇ ਖੰਭ ਵੀ ਰੰਗ ਬਰੰਗੇ ਸੀ। ਲੋਕ ਵੀ ਦੇਖ ਕੇ ਉਹਦੀ ਪ੍ਰਸ਼ੰਸਾ ਕਰਨ ਲੱਗੇ। ਲੇਕਿਨ ਜਦੋਂ ਮੀਂਹ ਪਿਆ, ਉਹਨੇ ਨਾਚ ਕੀਤਾ ਤਾਂ ਉਹ ਆਪਣੀ ਆਵਾਜ਼ ਖੁਦ ਹੀ ਸੁਣ ਕੇ ਉਦਾਸ ਹੋ ਗਿਆ, ਕਿਉਂਕਿ ਉਹਨੂੰ ਆਪਣੀ ਆਵਾਜ਼ ਬਿਲਕੁਲ ਚੰਗੀ ਨਹੀਂ ਲੱਗੀ ਤੇ ਉਹ ਸਮਝ ਗਿਆ ਕਿ ਮੋਰ ਬਣਨ ਵਿੱਚ ਵੀ ਕੋਈ ਨਾ ਕੋਈ ਕਮੀ ਹੈ। ਉਹ ਫਕੀਰਾਂ ਦੇ ਕੋਲ ਫੇਰ ਗਿਆ ਤੇ ਉਹਨੇ ਆਪਣੀ ਉਦਾਸੀ ਫਿਰ ਤੋਂ ਦੱਸੀ। ਫਕੀਰਾਂ ਨੇ ਕਿਹਾ, ਫਿਰ ਦੱਸ ਤੂੰ ਕੀ ਬਣਨਾ ਚਾਹੁੰਦਾ ਵਾਂ? ਉਹ ਕਾਂ ਕਹਿਣ ਲੱਗਾ, ਮੈਂ ਤੋਤੇ ਨੂੰ ਦੇਖਿਆ, ਉਹਦੀ ਆਵਾਜ਼ ਬੜੀ ਮਿੱਠੀ ਆ, ਉਹਦਾ ਰੰਗ ਬੜਾ ਪਿਆਰਾ ਵਾ, ਮੈਨੂੰ ਤੋਤਾ ਬਣਾ ਦਿਓ। ਫਕੀਰਾਂ ਨੇ ਅਸ਼ੀਰਵਾਦ ਦਿੱਤਾ ਤੇ ਉਹਨੂੰ ਤੋਤਾ ਬਣਾ ਦਿੱਤਾ। ਹਰੇ ਰੰਗ ਦਾ ਤੋਤਾ, ਸਰੀਰ ਬਹੁਤ ਜ਼ਿਆਦਾ ਖੂਬਸੂਰਤ ਸੀ, ਆਵਾਜ਼ ਬਹੁਤ ਜ਼ਿਆਦਾ ਮਿੱਠੀ ਸੀ। ਇਹ ਸਭ ਕੁਝ ਲੈ ਕੇ ਉਹ ਬਹੁਤ ਜ਼ਿਆਦਾ ਖੁਸ਼ ਹੋ ਗਿਆ ਉਹ ਕਾਂ। ਲੋਕ ਵੀ ਉਹਨੂੰ ਪਿਆਰ ਦੇ ਨਾਲ ਦੇਖਦੇ। ਪਰ ਜਦੋਂ ਲੋਕਾਂ ਨੇ ਦੇਖਿਆ ਬਹੁਤ ਖੂਬਸੂਰਤ ਇੱਕ ਤੋਤਾ, ਤਾਂ ਲੋਕਾਂ ਨੇ ਫੜ ਕੇ ਉਹਨੂੰ ਪਿੰਜਰੇ ਵਿੱਚ ਪਾਲਣ ਵਾਸਤੇ ਰੱਖ ਲਿਆ। ਥੋੜ੍ਹੇ ਸਮੇਂ ਵਿੱਚ ਹੀ ਉਸ ਕਾਂ ਨੂੰ ਸਮਝ ਲੱਗ ਗਈ ਕਿ ਤੋਤਾ ਬਣ ਕੇ ਉਹ ਖੂਬਸੂਰਤ ਤਾਂ ਹੋ ਜਾਵੇਗਾ, ਪਰ ਉਹ ਆਜ਼ਾਦ ਨਹੀਂ ਰਹਿ ਪਾਵੇਗਾ। ਇਸ ਕਰਕੇ ਉਹ ਕਿਸੇ ਤਰ੍ਹਾਂ ਪਿੰਜਰੇ ਵਿੱਚੋਂ ਨਿਕਲ ਕੇ ਵਾਪਸ ਫਕੀਰਾਂ ਦੇ ਕੋਲ ਗਿਆ। ਫਕੀਰਾਂ ਕੋਲ ਜਾ ਕੇ ਕਾਂ ਨੇ ਸਾਰੀ ਗੱਲਬਾਤ ਦੱਸੀ ਕਿ ਉਹ ਤੋਤਾ ਬਣ ਕੇ ਖੁਸ਼ ਤਾਂ ਹੋਇਆ, ਪਰ ਲੋਕਾਂ ਨੇ ਉਹਨੂੰ ਫੜ ਕੇ ਪਿੰਜਰੇ ਵਿੱਚ ਪਾ ਲਿਆ। ਉਸ ਕਾਂ ਨੇ ਆਪਣੀ ਪੂਰੀ ਵਿਅਥਾ ਦੱਸੀ। ਫਕੀਰ ਕਹਿਣ ਲੱਗੇ, ਦੱਸ ਫਿਰ ਤੂੰ ਕੀ ਬਣਨਾ ਚਾਹੁੰਦਾ? ਉਹ ਕਾਂ ਕਹਿਣ ਲੱਗਾ ਕਿ ਮੈਨੂੰ ਹੰਸ ਦਾ ਜੀਵਨ ਬਹੁਤ ਚੰਗਾ ਲੱਗਦਾ, ਉਹ ਸੋਹਣਾ ਵੀ ਬਹੁਤ ਆ, ਤੁਸੀਂ ਮੈਨੂੰ ਹੰਸ ਬਣਾ ਦਿਓ। ਫਕੀਰ ਨੇ ਫਿਰ ਤੋਂ ਕਰਮ ਕੀਤਾ, ਉਹਨੂੰ ਉਸੇ ਪਲ ਹੰਸ ਬਣਾ ਦਿੱਤਾ। ਕਊਆ ਹੰਸ ਬਣ ਕੇ ਬਹੁਤ ਜ਼ਿਆਦਾ ਖੁਸ਼ ਹੋਇਆ। ਉਹਦਾ ਰੰਗ ਦੁੱਧ ਵਰਗਾ ਸਫੈਦ ਸੀ। ਲੋਕ ਵੀ ਉਹਨੂੰ ਬੜੇ ਪਿਆਰ ਦੇ ਨਾਲ ਦੇਖਦੇ ਸੀ। ਲੋਕ ਉਹਨੂੰ ਸਨਮਾਨ ਦਿੰਦੇ ਸਨ। ਉਹਦਾ ਸਾਰਾ ਦਿਨ ਬਾਕੀ ਹੰਸਾਂ ਦੇ ਨਾਲ ਤਲਾਬ ਵਿੱਚ ਤੈਰਦੇ ਹੋਏ ਬੀਤਿਆ। ਪਰ ਉਹਨੂੰ ਜਲਦੀ ਹੀ ਅਹਿਸਾਸ ਹੋ ਗਿਆ ਕਿ ਲੋਕ ਸਿਰਫ ਉਹਦੀ ਸੁੰਦਰਤਾ ਕਰਕੇ ਹੀ ਉਹਨੂੰ ਪਸੰਦ ਕਰਦੇ ਆ, ਹੋਰ ਉਹਦੇ ਨਾਲ ਕਿਸੇ ਦਾ ਕੋਈ ਅਸਲੀ ਪਿਆਰ ਨਹੀਂ। ਕਾਂ ਨੂੰ ਹੰਸ ਬਣਨਾ ਵੀ ਪਸੰਦ ਨਹੀਂ ਆਇਆ। ਤਿੰਨਾਂ ਚਾਰ ਦਿਨਾਂ ਬਾਅਦ ਉਹ ਕਾਂ ਜੋ ਕਿ ਹੰਸ ਬਣਿਆ ਸੀ, ਫਿਰ ਤੋਂ ਉਸੇ ਫਕੀਰ ਜੀ ਦੇ ਕੋਲ ਆਇਆ। ਤਿੰਨ ਦਿਨਾਂ ਬਾਅਦ ਆ ਕੇ ਉਹ ਫਕੀਰ ਨੂੰ ਕਹਿਣ ਲੱਗਾ, ਮਹਾਰਾਜ ਜੀ, ਮੈਨੂੰ ਹੁਣ ਸਮਝ ਆ ਚੁੱਕੀ ਆ ਮੈਂ ਜਿੱਦਾਂ ਦਾ ਵਾਂ ਉੱਦਾਂ ਦਾ ਹੀ ਠੀਕ ਆ। ਮੈਨੂੰ ਸਮਝ ਲੱਗ ਚੁੱਕੀ ਆ ਕਿ ਹਰ ਕਿਸੇ ਦੀਆਂ ਆਪਣੀਆਂ ਖੂਬੀਆਂ ਤੇ ਆਪਣੀਆਂ ਕਮੀਆਂ ਹੁੰਦੀਆਂ ਵਾਂ। ਹੰਸ ਸੁੰਦਰ ਆ, ਲੇਕਿਨ ਲੋਕ ਉਹਦਾ ਬਾਹਰੀ ਰੂਪ ਦੇਖ ਕੇ ਉਹਨੂੰ ਪਸੰਦ ਕਰਦੇ ਆ। ਤੋਤਾ ਮਿੱਠਾ ਬੋਲਦਾ ਵਾ, ਪਰ ਲੋਕ ਉਹਨੂੰ ਪਿੰਜਰੇ ਵਿੱਚ ਬੰਦ ਕਰ ਲੈਂਦੇ ਆ। ਮੋਰ ਬਹੁਤ ਜ਼ਿਆਦਾ ਸੋਹਣਾ ਵਾ, ਪਰ ਉਹਦੀ ਆਵਾਜ਼ ਬਹੁਤ ਖਰਾਬ ਹੁੰਦੀ ਆ। ਮੈਂ ਇੱਕ ਕਾਂ ਹਾਂ, ਨਾ ਕਿਸੇ ਤੇ ਨਿਰਭਰ ਰਹਿੰਦਾ ਵਾਂ, ਨਾ ਕੋਈ ਮੈਨੂੰ ਕੈਦ ਕਰਦਾ ਵਾ। ਮੈਂ ਤਾਂ ਸੁਤੰਤਰ ਹਾਂ, ਇਹੀ ਮੇਰੀ ਸਭ ਤੋਂ ਵੱਡੀ ਤਾਕਤ ਆ। ਐ ਸੁਣ ਕੇ ਫਕੀਰ ਹੱਸਣ ਲੱਗ ਪਏ ਤੇ ਕਹਿਣ ਲੱਗੇ, ਮਿੱਤਰ, ਤੂੰ ਬਿਲਕੁਲ ਸਹੀ ਕਿਹਾ। ਇਹੀ ਤੇਰੀ ਅਨਮੋਲ ਜ਼ਿੰਦਗੀ ਤੇ ਅਨਮੋਲ ਸਿੱਖਿਆ ਵਾ। ਜਦ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਪਹਿਚਾਣਦੇ, ਉਦੋਂ ਤੱਕ ਅਸੀਂ ਆਲੇ ਦੁਆਲੇ ਭਟਕਦੇ ਰਹਿੰਦੇ ਹਾਂ। ਸਾਨੂੰ ਕਿਤੇ ਵੀ ਚੈਨ ਨਹੀਂ ਮਿਲਦਾ, ਸੰਤੁਸ਼ਟੀ ਨਹੀਂ ਮਿਲਦੀ ਤੇ ਅਸੀਂ ਮੂਰਖਤਾ ਦੇ ਵਿੱਚ ਆ ਕੇ ਉਲਟੇ ਪੁਲਟੇ ਕੰਮ ਕਰਦੇ ਰਹਿੰਦੇ ਹਾਂ। ਫਕੀਰਾਂ ਨੇ ਉਹਨੂੰ ਪੂਰੀਆਂ ਗੱਲਾਂ ਸਮਝਾ ਦਿੱਤੀਆਂ ਕਿ ਪਰਮਾਤਮਾ ਨੇ ਸਾਨੂੰ ਜੋ ਬਣਾਇਆ, ਜਿੱਦਾਂ ਦਾ ਬਣਾਇਆ, ਉਹ ਬੈਸਟ ਆ। ਕਿਸੇ ਦੀ ਨਕਲ ਨਾ ਕਰੋ, ਕਦੀ ਕਿਸੇ ਵਰਗਾ ਬਣਨੇ ਦੀ ਕੋਸ਼ਿਸ਼ ਨਾ ਕਰੋ। ਆਪ ਆਪਣੇ ਆਪ ਨੂੰ ਅੱਗੇ ਵਧਾਓ ਤਾਂ ਜੋ ਲੋਕ ਤੁਹਾਡੇ ਵਰਗਾ ਬਣਨਾ ਚਾਹਣ। ਇਹ ਕਹਾਣੀ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦੀ ਆ। ਸਾਨੂੰ ਆਪਣੀਆਂ ਖੂਬੀਆਂ ਪਹਿਚਾਣ ਕੇ ਉਹ ਉਹਨਾਂ ਨੂੰ ਹੀ ਸਵੀਕਾਰ ਕਰਨਾ ਚਾਹੀਦਾ, ਕਿਸੇ ਦੂਸਰੇ ਦੇ ਨਾਲ ਤੁਲਨਾ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਸਾਨੂੰ ਸਿਰਫ ਤੇ ਸਿਰਫ ਦੁੱਖ ਹੀ ਮਿਲਣਗੇ।